Nav Lehal ਜੋ ਕਿ ਇੱਕ ਪੰਜਾਬੀ ਨੇ ਅਤੇ ਵੀਡੀਓਜ਼ ਪਾਉਂਦੇ ਨੇ YouTube ਦੇ ਉੱਤੇ, ਤੁਸੀਂ ਦੇਖੀਆਂ ਹੋਣਗੀਆਂ ਇਸ ਵੀਰ ਦੀਆਂ ਵੀਡੀਓਜ਼, ਤੇ ਇੱਕ ਪ੍ਰਾਊਡ ਵਾਲੀ ਮੂਮੈਂਟ ਆਪਣੇ ਸਾਰੇ ਪੰਜਾਬੀਆਂ ਦੇ ਲਈ। Mr. Beast, ਜਿਸ ਨੂੰ ਕਿ ਦੁਨੀਆ ਜਾਣਦੀ ਆ, ਦੁਨੀਆ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਤੋਂ ਲੈ ਕੇ ਆਪਣੇ ਇੰਡੀਆ ਦੇ ਵਿੱਚ ਰਹਿਣ ਵਾਲੇ ਇੱਕ ਆਮ ਨਾਗਰਿਕ, ਸਾਰੇ Mr. Beast ਨੂੰ ਜਾਣਦੇ ਨੇ ਅਤੇ Mr. Beast ਦੇ ਦੁਨੀਆ ਭਰ ਦੇ ਵਿੱਚ ਸਭ ਤੋਂ ਜ਼ਿਆਦਾ YouTube 'ਤੇ ਸਬਸਕ੍ਰਾਈਬਰ ਨੇ, 350 ਮਿਲੀਅਨ ਦੇ ਕਰੀਬ, ਨੰਬਰ 1 ਯੂਟਿਊਬਰ ਆ ਦੁਨੀਆ ਦਾ। ਅਤੇ ਉਸਨੇ ਕਮੈਂਟ ਕੀਤਾ ਹੈ ਪੰਜਾਬੀ ਦੇ ਵਿੱਚ Nav Lehal ਦੀ ਵੀਡੀਓ ਦੇ ਥੱਲੇ। Mr. Beast ਨੇ Nav Lehal ਦੀ adab mistri 2 ਇਸ ਵੀਡੀਓ ਥੱਲੇ ਕਮੈਂਟ ਕੀਤਾ ਹੈ, ਲਿਖਿਆ, ਸੋਚਣਾ ਹੀ ਮੁਸ਼ਕਿਲ ਹੈ ਕਿ ਇਹ ਇੱਕ YouTube video ਹੈ, ਸਕ੍ਰਿਪਟ ਤੇ ਪ੍ਰੋਡਕਸ਼ਨ ਬਾਕਮਾਲ ਹੈ। ਤੇ Nav Lehal ਨੇ ਵੀ thank you ਕੀਤਾ ਇੰਗਲਿਸ਼ ਦੇ ਵਿੱਚ। ਸੋ ਇੱਕ ਲਾਈਕ Nav Lehal ਦੇ ਲਈ ਬਣਦਾ ਹੈ ਤੇ ਆਪਣੀ ਪੰਜਾਬੀ ਲੈਂਗੁਏਜ ਨੂੰ ਜੋ ਦੁਨੀਆ ਭਰ ਦੇ ਵਿੱਚ ਮਸ਼ਹੂਰ ਕੀਤਾ ਇੰਨੀ ਵਧੀਆ ਸਕ੍ਰਿਪਟ ਦੇ ਨਾਲ, Mr. Beast ਨੇ ਸਿਰਾ ਕਰਾਤਾ ਆ। ਤੁਸੀਂ ਜਾ ਕੇ ਖੁਦ ਕਮੈਂਟ ਚੈੱਕ ਕਰ ਸਕਦੇ ਹੋ ਜੇ ਤੁਹਾਨੂੰ ਫੇਕ ਲੱਗਦਾ ਹੈ। ਧੰਨਵਾਦ।